ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਗ ਜੈਗ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਜੇਕਰ ਆਪਾਂ ਇਸ ਤਰ੍ਹਾਂ ਬਾਰਡਰ ਡਿਜ਼ਾਈਨ ਬਣਾਉਣਾ ਤਾਂ ਆਪਾਂ ਇਹਨੂੰ ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਇਹ ਜਿਗ ਜੈਗ ਬਣ ਕੇ ਆਉਂਦਾ, ਇਸ ਤਰ੍ਹਾਂ ਕਟਾਂ ਬਣਦੇ ਆ। ਤੇ ਜੇਕਰ ਤੁਸੀਂ ਇਸ ਨੂੰ ਡਿਜ਼ਾਈਨ ਦੇ ਤੌਰ ਤੇ ਬਣਾਉਣਾ, ਨੀਚੇ ਕੋਈ ਹੋਰ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਸੈੱਟ ਕਰ ਸਕਦੇ ਹਾਂ। ਜੈਂਟਸ ਸਵੈਟਰ ਲਈ ਵੀ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਵਧੀਆ। ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀ ਸਵੈਟਰ ਤੇ, ਕੈਪ ਤੇ, ਜਾਂ ਆਪਣੇ ਲਈ ਤੁਸੀਂ ਕੋਈ ਸਕੀਵੀ ਬਲਾਊਜ਼ ਜਾਂ ਜੈਕਟ ਬਣਾ ਰਹੇ ਹੋ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਵਧੀਆ, ਠੀਕ ਹੈ। ਤੇ ਜੇਕਰ ਤੁਸੀਂ ਇਸ ਤਰ੍ਹਾਂ ਜਿਗ ਜੈਗ ਬਾਰਡਰ ਡਿਜ਼ਾਈਨ ਬਣਾਉਣਾ ਤਾਂ ਇਹਨੂੰ ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਤੋਂ ਸ਼ੁਰੂ ਕਰ ਸਕਦੇ ਹਾਂ ਆਪਾਂ। ਕੁੰਡੇ ਤੁਹਾਨੂੰ ਜਿਹੜੇ ਵੀ ਸੌਖੇ ਲੱਗਦੇ ਹੋਣ ਉਸੇ ਤਰੀਕੇ ਨਾਲ ਤੁਸੀਂ ਪਾ ਲੈਣੇ ਆ। ਫਿਰ ਪਹਿਲੀ ਸਿਲਾਈ ਇਹਦੀ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ। ਜੇਕਰ ਤੁਸੀਂ ਕੁੰਡੇ ਉਸ ਹਿਸਾਬ ਨਾਲ ਪਾਏ ਆ, ਪਹਿਲੀ ਸਿਲਾਈ ਜਿਹੜੀ ਉਲਟੇ ਪਾਸੇ ਤੋਂ ਆਉਂਦੀ ਹੈ ਤਾਂ ਉਲਟੀ ਸਿਲਾਈ ਕੰਪਲੀਟ ਕਰਕੇ ਸਿੱਧੇ ਪਾਸੇ ਤੋਂ ਇਸ ਡਿਜ਼ਾਈਨ ਨੂੰ ਸ਼ੁਰੂ ਕਰ ਲੈਣਾ, ਠੀਕ ਹੈ। ਇਹ ਤੁਹਾਡੀ ਆਪਣੀ ਮਰਜ਼ੀ ਇਸ ਡਿਜ਼ਾਈਨ ਨੂੰ ਤੁਸੀਂ ਕਿਸ ਤਰ੍ਹਾਂ ਸੈੱਟ ਕਰਨਾ। ਬੇਬੀ ਫਰੋਕ ਲਈ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਵਧੀਆ। ਇਸ ਤਰ੍ਹਾਂ ਦੇਖੋ, ਬੇਬੀ ਫਰੋਕ ਜਦੋਂ ਆਪਾਂ ਬਣਾਉਣੀ ਤਾਂ ਇਸ ਤਰ੍ਹਾਂ ਨੀਚੇ ਕਟਾਂ ਬਣਦੇ ਆ ਇਸ ਡਿਜ਼ਾਈਨ ਦੇ, ਤਾਂ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਉਲਟੇ ਪਾਸੇ ਤੋਂ ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਦਿਖਾਈ ਦਿੰਦਾ। ਕੁੰਡੇ ਪਾਉਣ ਤੋਂ ਬਾਅਦ ਇੱਕ ਵਾਰ ਮੈਂ ਇਹ ਡਿਜ਼ਾਈਨ ਰਿਪੀਟ ਕੀਤਾ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ ਆਪਣਾ ਡਿਜ਼ਾਈਨ। ਬਾਰ-ਬਾਰ ਚਾਰ ਸਲਾਈਆਂ ਆਪਾਂ ਜਿਹੜੀਆਂ ਬਣਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਇਸ ਤਰ੍ਹਾਂ ਸਿੰਗਲ ਕੁੰਡੇ ਪਾ ਕੇ ਜਾਂ ਤੁਸੀਂ ਜਿਸ ਤਰ੍ਹਾਂ ਦੇ ਵੀ ਤੁਹਾਨੂੰ ਕੁੰਡੇ ਪਸੰਦ ਹੋਣ ਕੁੰਡੇ ਪਾ ਕੇ ਉਸ ਤੋਂ ਬਾਅਦ ਸਾਰਾ ਪ੍ਰੋਜੈਕਟ ਹੀ ਆਪਾਂ ਇਸੇ ਤਰ੍ਹਾਂ ਉੱਪਰ ਤੱਕ ਬਣਾ ਸਕਦੇ ਹਾਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ ਤਾਂ ਆਪਾਂ ਅੱਠ ਦੇ ਮਲਟੀਪਲ ਪੰਜ ਕੁੰਡੇ ਵਾਧੂ ਰੱਖਣੇ ਆ, ਤਾਂ ਜਿਹੜਾ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ, ਠੀਕ ਹੈ। ਜਿਵੇਂ ਅੱਠ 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 ਲਾਸਟ ਤੇ ਪੰਜ ਕੁੰਡੇ ਵਾਧੂ ਰੱਖ ਲੈਣੇ ਆ, ਡਿਜ਼ਾਈਨ ਸੈੱਟ ਹੋ ਜਾਂਦਾ। ਤਾਂ ਚਲੋ ਸ਼ੁਰੂ ਕਰੀਏ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ। ਅੱਠ ਅੱਠ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ। ਪਹਿਲਾ ਕੁੰਡਾ ਵਾਧੂ ਆਪਣਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਬਣਾਵਾਂਗੇ ਆਪਾਂ ਉਲਟੇ, ਥ੍ਰੈਡ ਕਰਾਂਗੇ ਪਿੱਛੇ।
ਪੰਜ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਅੱਠ ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਡਿਜ਼ਾਈਨ ਸ਼ੁਰੂ ਹੋਊਗਾ ਆਪਣਾ। ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਦੁਬਾਰਾ ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਉਸੇ ਤਰ੍ਹਾਂ ਲਾਸਟ ਤੱਕ ਆਪਾਂ ਇਸੇ ਤਰ੍ਹਾਂ ਅੱਠ ਕੁੰਡੇ ਜਿਹੜੇ ਰਿਪੀਟ ਕਰਦੇ ਜਾਣੇ। ਤਿੰਨ ਉਲਟੇ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਥ੍ਰੈਡ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਜਿਵੇਂ ਆਪਣੇ ਸਟਾਰਟਿੰਗ ਤੇ ਡਿਜ਼ਾਈਨ ਆਇਆ, ਇੱਕ ਕੁੰਡਾ ਉਤਾਰ ਕੇ ਤਿੰਨ ਉਲਟੇ, ਉਸੇ ਤਰ੍ਹਾਂ ਲਾਸਟ ਤੇ ਆਇਆ ਤਿੰਨ ਉਲਟੇ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਿਆ ਕਿਉਂਕਿ ਸਿੱਧੀ ਸਿਲਾਈ ਹੈ, ਠੀਕ ਹੈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰ ਕੇ ਇਸ ਤਰ੍ਹਾਂ ਥ੍ਰੈਡ ਕਰਨਾ ਪਿੱਛੇ। ਜਿਹੜੇ ਉਧਰ ਤਿੰਨ ਕੁੰਡੇ ਉਲਟੇ ਬਣਾਏ, ਇੱਧਰ ਆਪਾਂ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਪੰਜ ਕੁੰਡੇ ਆਪਣੇ ਇਹ ਇੱਧਰ ਸਿੱਧੇ ਬਣਾਏ, ਇੱਧਰ ਉਲਟੇ ਆ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਉਣਾ। ਕੁੰਡੇ ਵਿੱਚ ਦੀ ਸਿਲਾਈ ਇਸ ਤਰ੍ਹਾਂ ਕੱਢ ਕੇ ਥ੍ਰੈਡ ਨੂੰ ਦੋ ਵਾਰ ਘੁਮਾ ਕੇ ਇੱਕ ਕੁੰਡਾ ਉਲਟਾ, ਫਿਰ ਦੂਸਰਾ ਵੀ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਘੁਮਾ ਕੇ ਉਲਟਾ, ਤੀਸਰਾ ਵੀ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਘੁਮਾ ਕੇ ਉਲਟਾ, ਚੌਥਾ ਵੀ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਘੁਮਾ ਕੇ ਉਲਟਾ, ਪੰਜਵਾਂ ਕੁੰਡਾ ਵੀ ਉਸੇ ਤਰ੍ਹਾਂ, ਠੀਕ ਹੈ। ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ। ਅੱਗੇ ਫੇਰ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਪੰਜ ਕੁੰਡੇ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਨੂੰ ਇਸ ਤਰ੍ਹਾਂ ਸਿਲਾਈ ਉੱਪਰ ਲਪੇਟਣਾ, ਕੁੰਡਾ ਉਲਟਾ, ਫਿਰ ਦੋ ਵਾਰ ਇਸ ਤਰ੍ਹਾਂ ਥ੍ਰੈਡ ਲਪੇਟ ਕੇ ਦੂਸਰਾ ਕੁੰਡਾ ਉਲਟਾ, ਫਿਰ ਥ੍ਰੈਡ ਸਿਲਾਈ ਤੇ ਲਪੇਟਿਆ ਤੀਸਰਾ, ਫਿਰ ਚੌਥਾ ਕੁੰਡਾ ਵੀ ਉਸੇ ਤਰ੍ਹਾਂ, ਪੰਜਵਾਂ ਕੁੰਡਾ ਵੀ ਉਸੇ ਤਰ੍ਹਾਂ, ਠੀਕ ਹੈ। ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਥ੍ਰੈਡ ਅੱਗੇ ਪੰਜ ਕੁੰਡੇ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਹਨੂੰ ਬਣਾ ਲਓਗੇ। ਸਿਰਫ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ।
ਪੰਜ ਕੁੰਡੇ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਨੂੰ ਲਪੇਟ ਕੇ ਸਿਲਾਈ ਉੱਪਰ। ਦੂਸਰੀ ਸਿਲਾਈ ਆਪਣੀ ਰੋਂਗ ਸਾਈਡ ਤੋਂ, ਥ੍ਰੈਡ ਪਿੱਛੇ, ਜਿਵੇਂ ਸਟਾਰਟਿੰਗ 'ਚ ਆਪਣੇ ਤਿੰਨ ਕੁੰਡੇ ਸਿੱਧੇ ਆਏ ਆ, ਲਾਸਟ ਤੇ ਵੀ ਉਸੇ ਤਰ੍ਹਾਂ ਆ ਗਏ। ਕੰਨੀ ਵਾਲਾ ਕੁੰਡਾ ਜਿਹੜਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਕਿਉਂਕਿ ਉਲਟੀ ਸਿਲਾਈ ਹੈ, ਵਾਧੂ ਕੁੰਡਾ, ਠੀਕ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ। ਜਿਹੜੇ ਤਿੰਨ ਕੁੰਡੇ ਉਲਟੇ ਇਹਨਾਂ ਨੂੰ ਤਾਂ ਆਪਾਂ ਉਲਟੇ ਹੀ ਬਣਾਵਾਂਗੇ ਇਸ ਤਰ੍ਹਾਂ। ਹੁਣ ਜਿਹੜੇ ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾਏ ਆ, ਥ੍ਰੈਡ ਕਰ ਲੈਣਾ ਪਿੱਛੇ, ਪੰਜੇ ਕੁੰਡੇ ਆਪਾਂ ਇਸ ਤਰ੍ਹਾਂ ਖੋਲ੍ਹਣੇ ਆ, ਇੱਕ, ਦੋ, ਤਿੰਨ, ਚਾਰ, ਪੰਜ। ਵਾਪਸ ਉਸੇ ਤਰ੍ਹਾਂ ਲੈਫਟ ਨੀਡਲ ਤੇ ਕਰ ਲੈਣਾ ਆਪਾਂ ਇਹਨਾਂ ਨੂੰ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜਾ ਦੂਸਰਾ ਕੁੰਡਾ ਹੈ, ਇੱਕ ਕੁੰਡਾ ਛੱਡ ਕੇ ਦੂਸਰਾ, ਇਹਨੂੰ ਅੱਗੇ ਲਿਆ ਕੇ ਸਿੱਧਾ ਕਰ ਲੈਣਾ ਇਸ ਤਰ੍ਹਾਂ। ਫਿਰ ਪੰਜੇ ਕੁੰਡਿਆਂ ਵਿੱਚ ਦੀ ਆਪਾਂ ਇਸ ਤਰ੍ਹਾਂ ਸਿਲਾਈ ਨੂੰ ਕੱਢ ਕੇ ਪੰਜ ਕੁੰਡੇ ਬਣਾਉਣੇ, ਪੰਜ ਕੁੰਡਿਆਂ ਦੇ ਪੰਜ ਕੁੰਡੇ। ਪਹਿਲਾਂ ਇੱਕ ਬਣਾਇਆ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ, ਥ੍ਰੈਡ ਅੱਗੇ ਲਿਆਵਾਂਗੇ, ਦੂਸਰਾ ਕੁੰਡਾ ਬਣ ਜਾਂਦਾ। ਫਿਰ ਪੰਜ ਕੁੰਡਿਆਂ ਦਾ ਇੱਕ ਕੁੰਡਾ ਤੀਸਰਾ, ਥ੍ਰੈਡ ਅੱਗੇ ਲਿਆਂਦਾ, ਚੌਥਾ ਕੁੰਡਾ, ਫਿਰ ਪੰਜ ਕੁੰਡਿਆਂ ਦਾ ਇੱਕ ਕੁੰਡਾ, ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ, ਠੀਕ ਹੈ। ਥ੍ਰੈਡ ਕਰਨਾ ਅੱਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਥ੍ਰੈਡ ਕਰਨਾ ਪਿੱਛੇ, ਪੰਜੇ ਕੁੰਡੇ ਖੋਲ੍ਹਣੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ। ਵਾਪਸ ਲੈਫਟ ਨੀਡਲ ਲੈਫਟ ਨੀਡਲ ਤੇ ਕਰਕੇ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਪਲਟ ਕੇ ਇਸ ਤਰ੍ਹਾਂ ਅੱਗੇ ਲਿਆਉਣਾ, ਸਿੱਧਾ ਕਰਨਾ। ਫਿਰ ਪੰਜ ਕੁੰਡਿਆਂ ਦੇ ਪੰਜ ਕੁੰਡੇ ਬਣਾਵਾਂਗੇ, ਇੱਕ, ਥ੍ਰੈਡ ਅੱਗੇ ਦੋ, ਪੰਜ ਕੁੰਡਿਆਂ ਦਾ ਇੱਕ ਬਣਾਇਆ ਤਿੰਨ, ਥ੍ਰੈਡ ਅੱਗੇ ਚਾਰ, ਪੰਜ ਕੁੰਡਿਆਂ ਦਾ ਇੱਕ, ਇਸ ਤਰ੍ਹਾਂ ਪੰਜ ਕੁੰਡਿਆਂ ਦੇ ਪੰਜ ਕੁੰਡੇ ਬਣ ਗਏ, ਠੀਕ ਹੈ। ਥ੍ਰੈਡ ਅੱਗੇ ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਜਿਹੜੇ ਉਲਟੇ ਉਹਨਾਂ ਨੂੰ ਆਪਾਂ ਉਲਟਾ ਹੀ ਬਣਾਉਣਾ, ਇੱਕ, ਦੋ, ਤਿੰਨ। ਥ੍ਰੈਡ ਪਿੱਛੇ, ਪੰਜੇ ਕੁੰਡੇ ਆਪਾਂ ਇਸ ਤਰ੍ਹਾਂ ਖੋਲਾਂਗੇ, ਵਾਲ ਉਤਾਰ ਦੇਣਾ, ਕੁੰਡੇ ਸਿਲਾਈ ਤੇ ਕਰ ਲੈਣੇ, ਵਾਪਸ ਫੇਰ ਉਸੇ ਸਿਲਾਈ ਤੇ ਕਰ ਲੈਣੇ ਪੰਜ। ਫਿਰ ਆਪਾਂ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਇਸ ਤਰ੍ਹਾਂ ਪਲਟ ਕੇ ਅੱਗੇ ਲੈ ਆਉਣਾ, ਸਿੱਧਾ ਕਰ ਲੈਣਾ, ਠੀਕ ਹੈ। ਫਿਰ ਪੰਜ ਕੁੰਡਿਆਂ ਦੇ ਪੰਜ ਕੁੰਡੇ, ਇੱਕ, ਥ੍ਰੈਡ ਅੱਗੇ ਦੋ, ਪੰਜ ਦਾ ਇੱਕ, ਤਿੰਨ, ਥ੍ਰੈਡ ਅੱਗੇ ਚਾਰ, ਪੰਜ ਦਾ ਇੱਕ, ਪੰਜ ਹੋ ਗਏ, ਠੀਕ ਹੈ। ਥ੍ਰੈਡ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਥ੍ਰੈਡ ਅੱਗੇ ਪੰਜ ਕੁੰਡੇ ਉਸੇ ਤਰ੍ਹਾਂ, ਫਿਰ ਦੂਸਰਾ ਕੁੰਡਾ ਜਿਹੜਾ ਆਪਾਂ ਪਲਟ ਕੇ ਸਿੱਧਾ ਕਰਨਾ ਇਸ ਤਰ੍ਹਾਂ। ਪੰਜ ਕੁੰਡਿਆਂ ਦੇ ਪੰਜ ਕੁੰਡੇ ਬਣਾਵਾਂਗੇ। ਇੱਕ ਥ੍ਰੈਡ ਅੱਗੇ ਦੋ, ਪੰਜ ਦਾ ਇੱਕ ਤਿੰਨ, ਥ੍ਰੈਡ ਅੱਗੇ ਚਾਰ, ਪੰਜ ਦਾ ਇੱਕ ਪੰਜ। ਦੇਖੋ ਇਸ ਤਰ੍ਹਾਂ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ ਇਸ ਤਰ੍ਹਾਂ। ਰੋਂਗ ਸਾਈਡ ਤੋਂ ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਵਾਧੂ ਕੁੰਡਾ ਆਪਣਾ ਤਾਰੋ ਚਾਹੇ ਬੁਣੋ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਤਿੰਨ ਉੱਧਰ ਉਲਟੇ ਇੱਧਰ ਬਣਾਵਾਂਗੇ ਸਿੱਧੇ, ਜਿਹੜੇ ਪੰਜ ਆਪਣੇ ਡਿਜ਼ਾਈਨ ਵਾਲੇ ਉਹ ਉਲਟੇ ਬਣਾਵਾਂਗੇ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ, ਥ੍ਰੈਡ ਪਿੱਛੇ, ਤਿੰਨ ਸਿੱਧੇ। ਰੋਂਗ ਸਾਈਡ ਤੋਂ ਚੌਥੀ ਤੇ ਲਾਸਟ ਸਿਲਾਈ ਹੈ, ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਡਿਜ਼ਾਈਨ ਵਾਲੇ ਉਲਟੇ, ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਡਿਜ਼ਾਈਨ ਵਾਲੇ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਲਓ ਜੀ, ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹਨਾਂ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਦੇਖੋ ਇੱਥੇ ਦੋ ਵਾਰ ਡਿਜ਼ਾਈਨ ਰਿਪੀਟ ਹੋਇਆ ਤਾਂ ਇਸ ਤਰ੍ਹਾਂ ਬਣ ਕੇ ਆਇਆ। ਠੀਕ ਹੈ, ਜਦੋਂ ਆਪਾਂ ਇਹਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।